ਅੱਗੇ ਵਧਾਂਗੇ ਤੇ ਰੁਕ ਕਰਾਂਗੇ ਅਗਲੀ ਖਬਰ ਦਾ। ਕਪੂਰਥਲਾ ਦੀ ਮਹਿਲਾ ਨੇ pakistan 'ਚ ਦਰਅਸਲ ਨਿਕਾਹ ਕਰਵਾ ਲਿਆ। pakistan 'ਚ ਧਰਮ ਬਦਲ ਕੇ ਨਿਕਾਹ ਉਸ ਦੇ ਵੱਲੋਂ ਕਰਵਾਇਆ ਗਿਆ ਹੈ। ਸਰਬਜੀਤ ਕੌਰ ਤੋਂ ਨੂਰ ਹੁਸੈਨ ਬਣ ਚੁੱਕੀ ਹੈ ਸਿੱਖ ਜਥੇ ਦੇ ਨਾਲ ਗਈ ਮਹਿਲਾ ਸਰਬਜੀਤ ਕੌਰ। ਗੁਰਪੁਰਬ ਮਨਾਉਣ ਦੇ ਲਈ ਸਿੱਖ ਜਥੇ ਨਾਲ pakistan ਗਈ ਸੀ ਸਰਬਜੀਤ, ਪਰ ਜਥੇ ਦੇ ਨਾਲ ਵਾਪਸ ਉਹ ਨਹੀਂ ਪਰਤੀ। ਸਰਬਜੀਤ ਕੌਰ ਵਾਸੀ ਪਿੰਡ ਅਮੈਨੀਪੁਰ, ਡਾਕਖਾਨਾ ਟਿੱਬਾ, ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਹੈ। ਜਾਣਕਾਰੀ ਸਾਹਮਣੇ ਆਈ ਕਿ ਸਰਬਜੀਤ ਕੌਰ pakistan ਵਿੱਚ ਧਰਮ ਤਬਦੀਲ ਕਰਕੇ ਨੂਰ ਹੁਸੈਨ ਬਣ ਗਈ ਹੈ ਅਤੇ ਨਾਸਰ ਹੁਸੈਨ ਨਾਂ ਦੇ ਵਿਅਕਤੀ ਦੇ ਨਾਲ ਉਸਨੇ ਨਿਕਾਹ ਕਰ ਲਿਆ ਹੈ। ਦਾਅਵਾ ਕੀਤਾ ਗਿਆ ਹੈ ਕਿ ਉਕਤ ਮਹਿਲਾ ਨੇ ਆਪਣੀ ਸਹਿਮਤੀ ਦੇ ਕੇ ਮੌਲਵੀ ਕੋਲੋਂ ਨਿਕਾਹ ਪੜਵਾਇਆ, ਜੋ ਕਿ ਇਹ ਸਰਟੀਫਿਕੇਟ pakistan ਦੇ ਸ਼ੇਖੂਪੁਰਾ ਦੀ ਇੱਕ ਮਸਜਿਦ ਤੋਂ ਮਿਲਿਆ ਹੈ। ਅਜਿਹੀ ਜਾਣਕਾਰੀ ਹੈ ਕਿ ਸਰਬਜੀਤ ਕੌਰ ਤੇ ਤਿੰਨ ਮਾਮਲੇ ਆਲਰੇਡੀ ਦਰਜ ਸਨ। ਹਾਲਾਂਕਿ ਇਹਨਾਂ ਮਾਮਲਿਆਂ ਦਾ ਨਿਪਟਾਰਾ ਹੋਇਆ ਦੱਸਿਆ ਜਾ ਰਿਹਾ ਹੈ। ਤੇ ਕਿਸ ਤਰੀਕੇ ਨਾਲ ਸਿੱਖ ਜੱਥਾ ਗਿਆ ਸੀ, ਕਿਉਂਕਿ ਇਸ ਵਾਰ ਪਾਕਿਸਤਾਨੀ ਐਮਬੈਸੀ ਦੇ ਵੱਲੋਂ ਦੋ ਹਜ਼ਾਰ ਇੱਕ ਸੌ ਪਚਾਸੀ ਸ਼ਰਧਾਲੂਆਂ ਨੂੰ ਵੀਜ਼ਾ ਦਿੱਤੇ ਗਏ ਸੀ, ਕਿਉਂਕਿ ਜਦੋਂ ਵੀ ਗੁਰਧਾਮਾਂ ਦੇ ਦਰਸ਼ਨ ਕਰਨੇ ਹੁੰਦੇ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੀ ਤੇ ਉਸ ਤੋਂ ਪਹਿਲਾਂ ਐਸਜੀਪੀਸੀ ਦੇ ਵੱਲੋਂ ਇਹ ਪੂਰੇ ਪਾਸਪੋਰਟਸ ਮੰਗਾਏ ਜਾਂਦੇ ਨੇ ਸ਼ਰਧਾਲੂਆਂ ਦੇ ਵੱਲੋਂ, ਜੋ ਕਿ ਜਾਣ ਦੇ ਚਾਹਵਾਨ ਹੁੰਦੇ ਨੇ, ਕਿਉਂਕਿ ਸਿੱਖ ਜੱਥਾ ਗਿਆ ਸੀ, ਸਿੱਖ ਜੱਥੇ ਦੇ ਨਾਲ ਸਰਬਜੀਤ ਕੌਰ ਵੀ ਗਈ ਸੀ, ਪਰ ਇਹ ਵਾਪਸ ਨਹੀਂ ਪਰਤੀ। ਤੇ ਹੁਣ ਜਾਣਕਾਰੀ ਇਹ ਆ ਰਹੀ ਹੈ ਕਿ ਸਰਬਜੀਤ ਕੌਰ ਨੇ ਉੱਥੇ ਨਿਕਾਹ ਕਰਾ ਲਿਆ ਤੇ ਉੱਥੇ ਧਰਮ ਬਦਲ ਕੇ ਉਹ ਨੂਰ ਹੁਸੈਨ ਬਣ ਗਈ ਹੈ, ਤੇ ਪਰ ਜੱਥੇ ਦੇ ਨਾਲ ਵਾਪਸ ਸਰਬਜੀਤ ਕੌਰ ਨਹੀਂ ਪਰਤੀ ਹੈ। ਇਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਇਹ ਪਿੰਡ ਅਮੈਨੀਪੁਰ, ਡਾਕਖਾਨਾ ਟਿੱਬਾ, ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਸੰਦੀਪ ਓਬਰੋਏ ਫੋਨ ਲਾਈਨ ਤੇ ਜੁੜੇ ਹੋਏ ਨੇ। ਸੰਦੀਪ, ਸਰਬਜੀਤ ਕੌਰ ਸਿੱਖ ਜੱਥੇ ਨਾਲ ਗਈ, ਵਾਪਸ ਪਰਤੀ ਨਹੀਂ, ਉੱਥੇ ਉਸਨੇ ਨਿਕਾਹ ਕਰ ਲਿਆ। ਕੀ ਕੁਝ ਜਾਣਕਾਰੀ ਇਸ ਦੇ ਪਰਿਵਾਰਕ ਜਨਿਆਂ ਬਾਰੇ ਤੁਹਾਡੇ ਕੋਲ, ਇਸ ਦਾ ਪਿਛੋਕੜ ਕੀ ਕੁਝ ਹੈ, ਉਸਦੇ ਪਰਿਵਾਰਕ ਜਨਿਆਂ ਦਾ ਕੀ ਕੁਝ ਕਹਿਣਾ ਹੈ?
ਜੀ, ਜਿੱਥੇ ਤੱਕ ਗੱਲ ਜਿਹੜੀ ਸਰਬਜੀਤ ਕੌਰ ਹੈ, ਉਹ ਕਪੂਰਥਲਾ ਦੇ ਪਿੰਡ ਅਮਾਨੀਪੁਰ, ਜੋ ਕਿ ਸੁਲਤਾਨਪੁਰ ਸਬ ਡਿਵੀਜ਼ਨ ਦਾ ਹਿੱਸਾ ਹੈ, ਉੱਥੇ ਰਹਿਣ ਵਾਲੀ ਦੱਸੀ ਗਈ ਹੈ। ਜਦੋਂ ਉਹਨਾਂ ਦੇ ਪਰਿਵਾਰ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਸਰਬਜੀਤ ਕੌਰ ਉਹਨਾਂ ਦੇ ਕੋਲ ਨਹੀਂ ਰਹਿ ਰਹੀ ਸੀ। ਉਹਨਾਂ ਦੇ ਜਿਹੜੇ ਪੁੱਤਰ ਸੀਗੇ, ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਬਾਪ ਦੇ ਨਾਲ ਸਰਬਜੀਤ ਕੌਰ ਦਾ ਲੰਬੇ ਸਮੇਂ ਤੋਂ ਤਲਾਕ ਹੋ ਗਿਆ ਸੀ। ਹੁਣ ਇਸ ਤੋਂ ਬਾਅਦ ਜਦੋਂ ਪੁਲਿਸ ਨਾਲ ਗੱਲ ਕੀਤੀ ਗਈ ਤਾਂ ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ। ਪਰ ਇਸ ਦੇ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਉਂਦੀ ਹੈ ਕਿ ਦੋ ਹਜ਼ਾਰ ਚੌਦਾਂ, ਪੰਦਰਾਂ ਔਰ ਸੋਲਾਂ ਦੇ ਵਿੱਚ, ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਦੇ ਵਿੱਚ ਤਿੰਨ ਮਾਮਲੇ, ਅਪਰਾਧਿਕ ਮਾਮਲੇ ਸਰਬਜੀਤ ਕੌਰ ਤੇ ਦਰਜ ਕੀਤੇ ਜਾਂਦੇ ਨੇ, ਜਿਹੜੇ ਕਿ ਦੋ ਮਾਮਲੇ ਥਾਣਾ ਸਿਟੀ ਕਪੂਰਥਲਾ ਦੇ ਨੇ ਔਰ ਇੱਕ ਜ਼ਿਲ੍ਹਾ ਬਠਿੰਡਾ ਦੇ ਵਿੱਚ ਦਰਜ ਹੈ। ਦੱਸਿਆ ਵੀ ਜਾਂਦਾ ਹੈ ਕਿ ਇਹਨਾਂ ਸਾਰਿਆਂ ਮਾਮਲਿਆਂ 'ਚ ਅਦਾਲਤ ਵਿੱਚ ਜਿਹੜੀ ਹੈ ਸਰਬਜੀਤ ਕੌਰ ਬਰੀ ਹੋ ਗਈ ਸੀ, ਪਰ ਇਸ ਦੀ ਪੁਸ਼ਟੀ ਹੋਣੀ ਬਾਕੀ ਹੈ। ਪਰ ਉਸ ਦਾ ਜਿਹੜਾ ਪਾਸਪੋਰਟ ਹੈ ਉਹ ਜਲੰਧਰ ਪਾਸਪੋਰਟ ਆਫਿਸ ਤੋਂ ਜਾਰੀ ਹੋਇਆ ਸੀ। ਹੁਣ ਇਹ ਦੇਖਣਾ ਹੈ ਕਿ ਜੇਕਰ ਉਸ ਦਾ ਪਰਿਵਾਰ ਇਹ ਦਾਅਵਾ ਕਰ ਰਿਹਾ ਹੈ ਕਿ ਉਹ ਲੰਬੇ ਸਮੇਂ ਤੋਂ ਉਸ ਪਤੇ ਤੇ ਨਹੀਂ ਰਹੇ ਸੀ, ਅਮਾਨੀਪੁਰ ਨਹੀਂ ਰਹਿ ਰਹੀ ਸੀ ਉਹਨਾਂ ਕੋਲ, ਤਾਂ ਫਿਰ ਉਸ ਨੂੰ ਪਾਸਪੋਰਟ ਤਰ੍ਹਾਂ ਜਾਰੀ ਹੋ ਗਿਆ, ਉਸਦੀ ਪੁਲਿਸ ਕਲੀਅਰੈਂਸ ਕਿਸ ਤਰ੍ਹਾਂ ਨਿਕਲ ਗਈ? ਇਹ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਹਜੇ ਆਉਣੇ ਬਾਕੀ ਨੇ ਔਰ ਪੁਲਿਸ ਦਾ ਕਹਿਣਾ ਹੈ ਕਿ ਇਹ ਇੱਕ ਸੰਜੀਦਾ ਮਾਮਲਾ ਹੈ ਔਰ ਇਸ ਦੇ ਵਿੱਚ ਪੂਰੀ ਛਾਣਬੀਣ ਕਰਕੇ ਹੀ ਕੋਈ ਗੱਲ ਅੱਗੇ ਦੱਸੀ ਜਾ ਸਕਦੀ ਹੈ। ਸੋ ਕੁੱਲ ਮਿਲਾ ਕੇ ਹਜੇ ਸਰਬਜੀਤ ਕੌਰ ਦੇ ਮਾਮਲੇ ਵਿੱਚ ਬਹੁਤ ਸਾਰੇ ਸਵਾਲ ਸਾਹਮਣੇ ਆਏ ਨੇ ਔਰ ਲੱਗਦਾ ਹੈ ਕਿ ਇਸ ਤੋਂ ਬਾਅਦ ਬਹੁਤ
ਨਹੀਂ ਸੰਦੀਪ, ਵੱਡਾ ਸਵਾਲੀਆ ਨਿਸ਼ਾਨ ਕਿ ਜੇ ਪਿੰਡ 'ਚ ਆਪਣੇ ਪਰਿਵਾਰਕ ਜਣਿਆਂ ਨਾਲ ਨਹੀਂ ਰਹਿ ਰਹੀ ਸੀ ਤੇ ਫਿਰ ਰਹਿ ਕਿੱਥੋਂ ਰਹੀ ਸੀ? ਤੁਸੀਂ ਕਿਹਾ ਕਿ ਜਲੰਧਰ ਪਾਸਪੋਰਟ ਆਫਿਸ ਤੋਂ ਉਸ ਨੂੰ ਪਾਸਪੋਰਟ ਵੀ ਇਸ਼ੂ ਕੀਤਾ ਗਿਆ ਸੀ।
ਜੀ ਬਿਲਕੁਲ, ਇਹੀ ਤਾਂ ਸਵਾਲ ਹੈ। ਜੇਕਰ ਉਸਦੇ ਪਰਿਵਾਰ ਵਾਲੇ ਇਹ ਦਾਅਵਾ ਕਰ ਰਹੇ ਨੇ ਕਿ ਉਹ ਅਮਾਨੀਪੁਰ ਨਹੀਂ ਰਹਿ ਰਹੀ ਸੀ, ਤਾਂ ਫਿਰ ਉਸ ਨੂੰ ਪਾਸਪੋਰਟ ਕਿਸ ਤਰ੍ਹਾਂ ਜਾਰੀ ਹੋ ਗਿਆ? ਔਰ ਉਸ ਪਰ ਜਦੋਂ ਜੱਥੇ ਨਾਲ ਜਾਣਾ ਹੁੰਦਾ ਤਾਂ ਵੀ ਬਹੁਤ ਸਾਰੀਆਂ ਵੈਰੀਫਿਕੇਸ਼ਨਸ ਹੁੰਦੀਆਂ ਨੇ, ਉਹ ਵੈਰੀਫਿਕੇਸ਼ਨ ਉਸ ਦੀਆਂ ਕਿਸ ਐਡਰੈਸ ਤੋਂ ਹੋਈਆਂ?
ਹੂੰ
ਕਿਉਂਕਿ ਉਸਦਾ ਜਿਹੜਾ ਜਨਮ ਸਥਾਨ ਹੈ ਮੁਕਤਸਰ ਹੈ, ਕੀ ਉਹ ਸਾਰਾ ਕੁਝ ਮੁਕਤਸਰ ਤੋਂ ਹੋਇਆ ਜਾਂ ਫਿਰ ਜੱਥੇ ਤੇ ਜਦੋਂ pakistan ਜਾਣਾ ਸੀ ਤਾਂ ਵੈਰੀਫਿਕੇਸ਼ਨ, ਜਾਂਚ ਪਹਿਚਾਨ ਔਰ ਇੱਕ ਵਾਰ ਫਿਰ ਬੰਦੇ ਦਾ ਸਾਰਾ ਪਿਛੋਕੜ ਵੇਖਿਆ ਜਾਂਦਾ, ਉਹ ਕਿਸ ਤਰ੍ਹਾਂ ਸਭ ਕੁਝ ਪਾਸ ਹੋ ਗਿਆ, ਕਿਹੜੇ ਪਤੇ ਤੇ ਪਾਸ ਹੋਇਆ?
ਹੂੰ
ਇਹ ਇਹ ਸਵਾਲ ਜਿਹੜੇ ਨੇ ਸਰਬਜੀਤ ਕੌਰ ਨਾਲ ਹਜੇ ਵੀ ਜੁੜੇ ਹੋਏ ਨੇ ਔਰ ਲੱਗਦਾ ਹੈ ਕਿ ਇਹਨਾਂ ਸਵਾਲਾਂ ਤੋਂ ਬਾਅਦ ਹੋਰ ਵੀ ਸਵਾਲ ਜਿਹੜੇ ਨੇ ਉਹ ਸਾਹਮਣੇ ਆਉਣਗੇ ਅਤੇ ਉਹਨਾਂ ਦੇ ਜਵਾਬ ਵੀ ਪੁਲਿਸ ਨੂੰ ਖੰਗਾਲਣੇ ਪੈਣਗੇ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸੰਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਜਾਂਚ ਦਾ ਤਾਂ ਵਿਸ਼ਾ ਜ਼ਰੂਰ ਹੈ, ਹਾਲਾਂਕਿ ਪਰਿਵਾਰਕ ਜਣਿਆਂ ਦਾ ਕਹਿਣਾ ਹੈ ਕਿ ਇਹ ਉਹਨਾਂ ਦੇ ਨਾਲ ਪਿੰਡ 'ਚ ਨਹੀਂ ਰਹਿ ਰਹੀ ਸੀ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਜਲੰਧਰ ਪਾਸਪੋਰਟ ਆਫਿਸ ਤੋਂ ਉਸ ਨੂੰ ਪਾਸਪੋਰਟ ਇਸ਼ੂ ਹੋਇਆ ਸੀ। ਜਦੋਂ ਵੀ ਕਿਸੇ ਐਮਬੈਸੀ 'ਚ ਤੁਸੀਂ ਵੀਜ਼ਾ ਲੈਣ ਦੇ ਲਈ ਆਪਣਾ ਪਾਸਪੋਰਟ ਜਮ੍ਹਾਂ ਕਰਵਾਉਂਦੇ ਹੋ ਤੇ ਬਹੁਤ ਸਾਰੀ ਵੈਰੀਫਿਕੇਸ਼ਨਸ ਹੁੰਦੀਆਂ ਨੇ, ਇਨਫੈਕਟ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਵੀ ਹੁੰਦੀ ਹੈ। ਤਾਂ ਸਰਬਜੀਤ ਕੌਰ ਨੂੰ ਵੀਜ਼ਾ ਕਿਸ ਤਰ੍ਹਾਂ ਮਿਲ ਗਿਆ, ਕਿਹੜੇ ਪਤੇ ਤੋਂ ਵੈਰੀਫਿਕੇਸ਼ਨ ਹੋਈ, ਇਹ ਸਭ ਜੋ ਹੈ ਸੰਜੀਦਾ ਮਾਮਲਾ ਹੈ। ਜ਼ਾਹਿਰ ਜਿਹੀ ਗੱਲ ਹੈ ਕਿ ਪੁਲਿਸ ਆਪਣੇ ਪੱਧਰ ਤੇ ਜਾਂਚ ਪੜਤਾਲ ਕਰ ਰਹੀ ਹੈ।
ਇਹ ਸਰਬਜੀਤ ਕੌਰ ਪਤਨੀ ਕਰਨੈਲ ਸਿੰਘ ਵਾਸੀ ਮਾਨ ਮਾਨੀਪੁਰ, ਥਾਣਾ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ, ਜਿਹੜਾ ਗੁਰਪੁਰਬ ਦੇ ਸੰਬੰਧ ਵਿੱਚ ਪ੍ਰੋਗਰਾਮ ਹੁੰਦਾ ਜੀ ਨਨਕਾਣਾ ਸਾਹਿਬ, ਇਹ ਜਥੇ ਦੇ ਨਾਲ ਗਈ ਸੀਗੀ ਜੀ ਤੇ ਉੱਥੋਂ ਇਹ ਵਾਪਸ ਨਹੀਂ ਆਈ। ਤੇ ਹੁਣ ਇਹਦੇ ਸੰਬੰਧੀ ਜਿਹੜੇ ਆ ਸੀਨੀਅਰ ਅਫਸਰ ਤੇ ਮਹਿਕਮਾ ਜਿਹੜਾ ਇਹ ਪੜਤਾਲ ਕਰ ਰਿਹਾ ਵੀ ਕਿਉਂ ਨਹੀਂ ਆਈ ਤੇ ਕੀ ਗੱਲ ਹੈ ਜੀ।
ਕੋਈ ਜਾਣ ਦੀ ਤਰੀਕ ਸੀਗੀ ਇਹਦੀ, ਕਦੋਂ ਗਈ ਹੈ ਜੀ?
ਇਹਦੇ ਜਾਣ ਦੀ ਤਰੀਕ ਜਦੋਂ ਜਥਾ ਗਿਆ ਜੀ ਉਹਦੇ ਨਾਲ ਹੀ ਤਕਰੀਬਨ ਹੋ ਸਕਦਾ ਚਾਰ ਤਰੀਕ ਨੂੰ ਮੇਬੀ ਗਿਆ ਤੇ ਉਦੋਂ ਗਈ ਹੈ ਜੀ।
ਆਪ ਜੀ ਨੂੰ ਸੂਚਨਾ ਕਿੱਥੋਂ ਮਿਲੀ ਹੈ?
ਸਾਨੂੰ ਤੇ ਇਹ ਪਿੰਡ ਦੇ ਸਰਪੰਚ ਨਾਲ ਰਾਬਤਾ ਕਾਇਮ ਕਰਕੇ ਪਤਾ ਕੀਤਾ ਜੀ ਅਸੀਂ, ਉਹਨਾਂ ਦੱਸਿਆ ਵੀ ਅਜੇ ਪਹੁੰਚੀ ਨਹੀਂ ਹੈ ਪਿੰਡ। ਹਾਂਜੀ,
ਹੁਣ ਤੱਕ ਦੀ ਤਫਤੀਸ਼ 'ਚ ਕੀ ਸਾਹਮਣੇ ਆਇਆ ਜੀ?
ਤਫਤੀਸ਼ ਤੇ ਇਹਦੀ ਅਜੇ ਕੁਛ ਪਤਾ ਲੱਗ ਨਹੀਂ ਰਿਹਾ ਜੀ। ਇਹਦੇ ਕਾਲ ਡਿਟੇਲ ਜਾਂ ਇਹਦੇ ਸਾਥੀਆਂ ਦੇ ਬਾਰੇ ਜਿਹੜੇ ਨਾਲ ਗਏ ਸੀ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਫਿਰ ਪਤਾ ਲੱਗੂਗਾ ਜੀ।
ਪਰਿਵਾਰ ਨਾਲ ਹੋਈ ਕੋਈ ਗੱਲਬਾਤ ਜੀ?
ਹਾਂਜੀ,
ਪਰਿਵਾਰ ਦੇ ਨਾਲ ਕੋਈ ਹੋਈ ਗੱਲਬਾਤ?
ਪਰਿਵਾਰ ਦੇ ਮੈਂਬਰ ਨਾਲ ਨਹੀਂ ਕੋਈ ਗੱਲ ਹੋਈ, ਕੋਈ ਮੁੰਡੇ ਇਹਦੇ ਜਿਹੜੇ ਅਜੇ ਉਹ ਘਰੇ ਨਹੀਂ ਹੈਗੇ।
ਕੋਈ ਦੱਸਦੇ ਕਿ ਇਹਦੇ ਕੋਈ ਮਾਮਲੇ ਵੀ ਦਰਜ ਨੇ ਜੀ, ਉਹ ਕੀ ਹੈ?
ਹਾਂਜੀ, ਇਹਦੇ ਤੇ ਸੀਗੇ ਮੁਕੱਦਮੇ ਦਰਜ ਤਿੰਨ, ਪਰ ਉਹਨਾਂ ਦੇ ਵਿੱਚੋਂ ਮੇਬੀ ਉਹਦੇ ਖਤਮ ਹੋਏ ਕੋਰਟ ਚੋਂ ਜੀ।
ਹਾਂਜੀ।
ਉਹ ਕਿਹੜੇ ਮਾਮਲੇ ਸੀਗੇ?
ਉਹ ਮਾਮਲੇ ਮੇਰੇ ਹਿਸਾਬ ਨਾਲ ਤਿੰਨ ਸੌ ਛਿਹੱਤਰ ਦਾ ਹੋ ਸਕਦਾ ਜੀ, ਕੋਈ ਤਿੰਨ ਸੌ ਪਚਾਸੀ ਇੱਦਾਂ ਦਰਜ ਨੇ ਵੱਖ-ਵੱਖ ਥਾਣਿਆਂ 'ਚ। ਦੋ ਸਿਟੀ ਕਪੂਰਥਲੇ ਨੇ ਤੇ ਇੱਕ ਹੈਗਾ ਜੀ ਜ਼ਿਲ੍ਹਾ ਬਠਿੰਡਾ ਕੋਟ ਫੱਤਾ ਥਾਣਾ ਦਰਜ ਹੈ ਜੀ।
ਨਹੀਂ, ਇਹਦੇ ਵੱਲੋਂ ਦਰਜ ਸੀ ਕਿ ਇਹਦੇ ਉੱਤੇ ਦਰਜ ਸੀਗੇ ਜੀ?
ਇਹ ਇਹਦੇ ਇਹ ਦੋਸ਼ੀ ਆ ਜੀ ਉਹਨਾਂ ਮੁਕੱਦਮਿਆਂ 'ਚ।
ਅੱਛਾ ਜੀ, ਤੇ ਹੁਣ ਉਹ 'ਚੋਂ ਬਰੀ ਹੈ ਜੀ ਸਾਰਿਆਂ ਨੂੰ?
ਇਹ ਇਹਦੇ ਤਕਰੀਬਨ ਨਿਬੜੇ ਹੋਏ ਜੀ ਕੋਰਟ ਚੋਂ, ਬਾਕੀ ਪੂਰੀ ਡਿਟੇਲ ਬਾਰੇ ਜਿਹੜਾ ਅਜੇ ਨਾ ਨਹੀਂ ਹੈਗੀ ਜਾਣਕਾਰੀ, ਹੈ ਨਾ।
ਜਾਣਕਾਰੀ, ਸਰਬਜੀਤ ਕੌਰ pakistan ਗਈ, ਉੱਥੇ ਨਿਕਾਹ ਕਰ ਲਿਆ, ਵਾਪਸ ਨਹੀਂ ਪਰਤੀ। ਜਾਂਚ ਦਾ ਵਿਸ਼ਾ ਹੈ, ਸੰਜੀਦਾ ਮਾਮਲਾ ਹੈ। ਪਿੰਡ ਵਾਸੀ ਵੀ ਕਹਿ ਰਹੇ ਨੇ, ਹਾਲਾਂਕਿ ਪਰਿਵਾਰਕ ਜਨੇ ਵੀ ਕਹਿ ਰਹੇ ਨੇ ਕਿ ਉਹ ਪਿੰਡ 'ਚ ਰਹਿੰਦੀ ਹੀ ਨਹੀਂ ਸੀ। ਜੀ ਰਾਜੀਵ।
ਬਿਲਕੁਲ, ਜਿਸ ਤਰੀਕੇ ਦੇ ਨਾਲ ਕੱਲ ਬੜਾ ਹੈਰਾਨੀਜਨਕ ਇਹ ਮਾਮਲਾ ਸਾਹਮਣੇ ਆਇਆ ਕਿ ਇੱਕ ਜਿਹੜੀ ਔਰਤ ਹੈ ਉਹ pakistan ਜੱਥੇ ਦੇ ਨਾਲ ਜਾਂਦੀ ਹੈ ਔਰ ਉਹਨਾਂ ਹਾਲਾਤਾਂ ਦੇ ਵਿੱਚ ਜਾਂਦੀ ਹੈ ਜਦੋਂ ਕਿ ਦੋਵਾਂ ਮੁਲਕਾਂ ਦੇ ਵਿੱਚ ਕਾਫੀ ਤਲਖੀ ਬਣੀ ਹੋਈ ਸੀ ਆਪਰੇਸ਼ਨ ਸਿੰਦੂਰ ਤੋਂ ਬਾਅਦ, ਪਰ ਇਹ ਜਿਹੜੀ ਔਰਤ ਹੈ ਉਹ ਗੁਰਧਾਮਾਂ ਦੇ ਦਰਸ਼ਨਾਂ ਦੀ ਆੜ ਦੇ ਵਿੱਚ ਉੱਥੇ ਗਈ ਔਰ ਉੱਥੇ ਬਾਅਦ ਦੇ ਵਿੱਚ ਜਦੋਂ ਇਹ ਪੂਰਾ ਜਿਹੜਾ ਜੱਥਾ ਹੈ ਤੇਰਾਂ ਤਰੀਕ ਨੂੰ ਵਾਪਸ ਪਰਤਿਆ ਤਾਂ ਸ਼ਾਮ ਵੇਲੇ ਇੱਕ ਗੱਲ ਸਾਹਮਣੇ ਆਈ ਕਿ ਇੱਕ ਜਿਹੜੀ ਔਰਤ ਹੈ ਉਹ ਮਿਸਿੰਗ ਹੈ, ਯਾਨੀ ਕਿ ਲਾਪਤਾ ਹੈ, ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ।
ਹੂੰ
ਪਰ ਦੋ ਤਿੰਨ ਦਿਨ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਸ ਵੱਲੋਂ ਉੱਥੇ ਇੱਕ ਮੁਸਲਮਾਨ ਵਿਅਕਤੀ ਦੇ ਨਾਲ ਵਿਆਹ ਕਰਵਾ ਲਿਆ ਜਾਂਦਾ ਹੈ ਔਰ ਖੁਦ ਨਿਕਾਹ ਜੋ ਹੈ ਉਸ ਵੱਲੋਂ ਕਰਵਾ ਕੇ ਆਪਣਾ ਨਾਮ ਵੀ ਬਦਲ ਲਿਆ ਜਾਂਦਾ ਹੈ ਔਰ ਨੂਰ ਹੁਸੈਨ ਉਸ ਦਾ ਨਾਮ ਇਸ ਵੇਲੇ ਦੱਸਿਆ ਜਾ ਰਿਹਾ ਹੈ। ਤਾਂ ਕੱਲ ਇਹ ਸ਼ਾਮ ਵੇਲੇ ਜਦੋਂ ਦਸਤਾਵੇਜ਼ ਜਾਂ ਜਿਹੜੀ ਜਾਣਕਾਰੀ ਨਿਊਜ਼ ਅਠਾਰਾਂ ਦੇ ਕੋਲ ਪਹੁੰਚੀ ਤਾਂ ਅਸੀਂ ਰਾਤ ਵੇਲੇ ਹੀ ਇਹ ਖਬਰ ਨਸ਼ਰ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਇੱਕ ਔਰਤ ਜਿਹੜੀ ਕਿ ਜਥੇ ਦੇ ਨਾਲ ਜਾਂਦੀ ਹੈ, ਧਾਰਮਿਕ ਜਥਾ ਸੀ ਔਰ ਐਮਬੈਸੀ ਵੱਲੋਂ ਖਾਸ ਤੌਰ ਤੇ ਇਹਨਾਂ ਹਾਲਾਤਾਂ ਦੇ ਵਿੱਚ ਸਿਰਫ ਤੇ ਸਿਰਫ ਇਸੇ ਕਰਕੇ ਇਹ ਜਿਹੜੇ ਵੀਜ਼ੇ ਦਿੱਤੇ ਗਏ ਸੀ ਕਿਉਂਕਿ ਵੱਡੇ ਪੱਧਰ ਤੇ ਮੰਗ ਹੋ ਰਹੀ ਸੀ ਕਿ ਸਿੱਖ ਸ਼ਰਧਾਲੂ ਜਿਹੜੇ ਨੇ ਉਹ pakistan ਦੇ ਵਿੱਚ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਰੋਕਿਆ ਜਾ ਰਿਹਾ। ਤਾਂ pakistan ਸਰਕਾਰ ਦੇ ਉੱਤੇ ਵੀ ਦਬਾਅ ਬਣਿਆ, ਭਾਰਤ ਸਰਕਾਰ ਦੇ ਉੱਤੇ ਵੀ ਦਬਾਅ ਬਣਿਆ, ਪਰ ਕਿਤੇ ਨਾ ਕਿਤੇ ਇਸ ਮਹਿਲਾ ਦੀ ਇਸ ਕਾਰਵਾਈ ਨੇ ਕਿ ਪੂਰੇ ਜਿਹੜੇ ਜਥੇ ਦੇ ਨਾਲ ਗਏ ਸ਼ਰਧਾਲੂਆਂ ਦੇ ਉੱਤੇ ਵੀ ਇੱਕ ਵੱਡਾ ਸਵਾਲੀਆ ਚਿੰਨ੍ਹ ਲਗਾਇਆ।
ਹੂੰ
ਹੁਣ ਜਾਂਚ ਦਾ ਵਿਸ਼ਾ ਹੈ ਕਿ ਆਖਿਰਕਾਰ ਜਿਸ ਸ਼ਖਸ ਦੇ ਨਾਲ ਇਸ ਵੱਲੋਂ ਨਿਕਾਹ ਜੋ ਕਰਵਾਇਆ ਗਿਆ ਉਸ ਦੇ ਸੰਪਰਕ ਦੇ ਵਿੱਚ ਕਦੋਂ ਤੋਂ ਸੀ, ਕਿ ਸੋਸ਼ਲ ਮੀਡੀਆ ਤੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਜਾਣ ਪਛਾਣ?
ਹੂੰ ਹੂੰ ਜੀ ਰਾਜੀਵ, ਮੈਂ ਇਸੇ ਗੱਲ ਤੇ ਆ ਰਹੀ ਸੀ ਕਿ ਕੋਈ ਜਾਸੂਸੀ ਵਾਲਾ ਐਂਗਲ ਵੀ ਨਿਕਲ ਕੇ ਸਾਹਮਣੇ ਆ ਸਕਦਾ ਹੈ, ਕਿਉਂਕਿ ਕਈ ਅਪਰਾਧਿਕ ਮਾਮਲੇ ਵੀ ਇਸ ਤੇ ਦਰਜ ਸੀ, ਹਾਲਾਂਕਿ ਕੋਰਟ ਦੇ ਵੱਲੋਂ ਉਸ ਨੂੰ ਜੋ ਹੈ ਫਿਨਿਸ਼ ਕਰ ਦਿੱਤਾ ਗਿਆ ਸੀ।
ਆ ਦੇਖੋ, ਬਿਲਕੁਲ ਵੱਡੇ ਪੱਧਰ ਤੇ ਜਿਹੜੀ ਜਾਂਚ ਇਸ ਮਾਮਲੇ ਦੇ ਵਿੱਚ ਜੋ ਹੈ ਉਹ ਕੀਤੀ ਜਾਏਗੀ। ਇੱਕ ਵੱਡੀ ਜਾਂਚ ਤੋਂ ਬਾਅਦ ਹੀ ਇਹ ਗੱਲ ਸਪਸ਼ਟ ਹੋ ਸਕਦੀ ਹੈ, ਪਰ ਕਿਉਂਕਿ ਹੁਣ ਉਹ ਇੱਕ ਦੂਸਰੇ ਮੁਲਕ ਦੇ ਵਿੱਚ ਜਾ ਕੇ ਰਹਿ ਰਹੀ ਹੈ ਔਰ ਵੱਡੀ ਗੱਲ ਇਹ ਹੈ ਕਿ ਜੇਕਰ ਉੱਥੇ ਉਸਨੇ ਨਿਕਾਹ ਵੀ ਕਰਵਾ ਲਿਆ ਤਾਂ ਉੱਥੇ ਉਸਨੂੰ ਰਹਿਣ ਦੇ ਲਈ ਜਿਹੜਾ ਵੀਜ਼ਾ ਦਿੱਤਾ ਜਾਂਦਾ ਹੈ ਉਹ ਸਿਰਫ ਤੇ ਸਿਰਫ ਉਸਦੀ ਇੱਕ ਤੈਅ ਸੀਮਾ ਹੁੰਦੀ ਹੈ ਕਿ ਤੇਰਾਂ ਤਰੀਕ ਤੱਕ ਜਿਹੜਾ ਵੀਜ਼ਾ ਸੀ, ਉਦੋਂ ਤੱਕ ਸਾਰੇ ਸ਼ਰਧਾਲੂਆਂ ਨੂੰ ਵਾਪਸ ਆਉਣਾ ਹੀ ਪੈਂਦਾ ਹੈ।
ਹੂੰ ਹੂੰ
ਪਰ ਉਹ ਔਰਤ ਭਾਵੇਂ ਉਸਨੇ ਉੱਥੇ ਨਿਕਾਹ ਕਰਵਾਇਆ, ਪਰ ਉਸ ਦੇ ਖਿਲਾਫ pakistan ਦੇ ਵਿੱਚ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾ ਸਕਦੀ, ਕਿਉਂਕਿ ਨਾਜਾਇਜ਼ ਤਰੀਕੇ ਦੇ ਨਾਲ ਕਿਸੇ ਦੇ ਮੁਲਕ ਦੇ ਵਿੱਚ ਵੀ ਰਹਿਣਾ ਜੋ ਹੈ ਉਹ ਜਾਇਜ਼ ਨਹੀਂ ਹੈ। ਤਾਂ ਇਸ ਕਰਕੇ ਥੋੜੇ ਦਿਨ ਹਾਲੇ ਹੋਰ ਇੰਤਜ਼ਾਰ ਕਰਨਾ ਹੋਏਗਾ ਕਿ ਕੀ ਆਖਿਰਕਾਰ pakistan ਦੇ ਵਿੱਚ ਉਸ ਨੂੰ ਜਿਹੜਾ ਵੀਜ਼ਾ ਉਸਦਾ ਐਕਸਟੈਂਡ ਹੁੰਦਾ ਹੈ ਜਾਂ ਉਸ ਦੇ ਖਿਲਾਫ ਕੋਈ ਕਾਰਵਾਈ ਉੱਥੇ ਕੀਤੀ ਜਾਂਦੀ ਹੈ।
ਹੂੰ
ਜੇਕਰ ਲਾਜ਼ਮੀ ਤੌਰ ਤੇ ਉੱਥੇ ਕੋਈ ਕਾਰਵਾਈ ਹੋਏਗੀ ਤਾਂ ਫਿਰ ਇਹ ਚੀਜ਼ਾਂ ਸਪਸ਼ਟ ਹੋਣਗੀਆਂ ਕਿ ਇਹ ਔਰਤ ਕੀ ਜੱਥੇ ਦੇ ਨਾਲ ਸ਼ਰਧਾਲੂ ਦੇ ਤੌਰ ਤੇ ਗਈ ਸੀ ਜਾਂ ਇਸ ਦਾ ਮਕਸਦ ਹੀ ਇਹ ਸੀ ਕਿ ਇਸਨੇ ਵਾਪਸ ਨਹੀਂ ਪਰਤਣਾ।
ਹੂੰ
ਤਾਂ ਬਹੁਤ ਸਾਰੀਆਂ ਕਈ ਟੈਕਨੀਕਲ ਚੀਜ਼ਾਂ ਨੇ, ਕਿਉਂਕਿ
ਰਾਜੀਵ, ਇਹ ਗੱਲ ਤੇ ਕਲੀਅਰ ਹੈ, ਜਿਸ ਸ਼ਖਸ ਦੇ ਨਾਲ ਇਸਨੇ ਵਿਆਹ ਕਰਵਾਇਆ ਉਸ ਤੋਂ ਪਹਿਲਾਂ ਤੋਂ ਹੀ ਇਸ ਸੰਪਰਕ 'ਚ ਸੀ।
ਲਾਜ਼ਮੀ ਤੌਰ ਤੇ, ਕਿਉਂਕਿ ਜਿਹੜਾ ਦਸ ਦਿਨ ਦਾ ਲਗਭਗ ਇਹ ਪੂਰਾ ਟੂਰ ਸੀ, ਕਿਉਂਕਿ ਉਸ ਦੌਰਾਨ ਜਿਹੜੀ ਸੰਗਤ ਹੈ ਉਹ ਜਿੱਦਾਂ ਹੀ ਅਟਾਰੀ ਵਾਹਗਾ ਸਰਹੱਦ ਟੱਪਦੀ ਹੈ।
ਹੂੰ
ਔਰ ਇੱਕ ਸਰਬਜੋਤ, ਤੁਹਾਨੂੰ ਯਾਦ ਹੋਏਗਾ ਕਿ ਚੌਦਾਂ ਸ਼ਰਧਾਲੂ ਜਿਹੜੇ ਨੇ ਜਿਨ੍ਹਾਂ ਨੂੰ ਇਹ ਕਹਿ ਕੇ ਵਾਪਸ ਕਰ ਦਿੱਤਾ ਗਿਆ ਸੀ ਕਿ ਉਹ ਹਿੰਦੂ ਨੇ, ਕਿਉਂਕਿ ਇਹ ਸਿਰਫ ਤੇ ਸਿਰਫ ਸਿੱਖ ਸ਼ਰਧਾਲੂਆਂ ਨੂੰ ਹੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਗਈ ਸੀ, ਕਿਉਂਕਿ ਸਿੱਖ ਹਰ ਰੋਜ਼ ਅਰਦਾਸ ਵੀ ਕਰਦੇ ਨੇ ਸਵੇਰੇ ਸ਼ਾਮ ਕਿ ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਉਹਨਾਂ ਦੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਹੂੰ ਹੂੰ
ਤਾਂ ਇਸ ਕਰਕੇ ਇਸ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਦੋਵਾਂ ਮੁਲਕਾਂ ਦੀਆਂ ਸਰਕਾਰਾਂ ਨੇ ਇਹ ਸ਼ਰਧਾਲੂਆਂ ਨੂੰ ਵੀਜ਼ਾ ਦਿੱਤਾ ਸੀ ਕਿ ਉਹ ਉੱਥੇ ਜਾ ਕੇ ਨਤਮਸਤਕ ਹੋ ਸਕਣ।
ਜੀ
ਪਰ ਜਦੋਂ ਕੋਈ ਇਸ ਤਰੀਕੇ ਦੇ ਨਾਲ ਐਸੇ ਧਾਰਮਿਕ ਔਰ ਅਸੀਂ ਕਹੀਏ ਕਿ ਇੱਕ ਜਿਹੜੀ ਸਿੱਖ ਪੰਥ ਦੀ ਰਵਾਇਤ ਹੈ, ਅਰਦਾਸ ਹੈ, ਉਸ ਨੂੰ ਜੋ ਹੈ ਉਸ ਦੇ ਨਾਲ ਸੰਬੰਧਿਤ ਕੋਈ ਜੱਥਾ pakistan ਭੇਜਿਆ ਗਿਆ ਹੋਵੇ ਔਰ ਉਸ ਦੀ ਆੜ ਦੇ ਵਿੱਚ ਐਸੀ ਕਾਰਵਾਈ ਕਰਨਾ ਤਾਂ ਵੈਸੇ ਵੀ ਅਸੀਂ ਕਹਿ ਸਕਦੇ ਹਾਂ ਕਿ ਜਾਇਜ਼ ਨਹੀਂ ਹੈ, ਔਰ ਇਸ ਦੀ ਜਿਹੜੀ ਕਿਤੇ ਵੀ ਜਿਹੜੀ ਕੋਈ ਪ੍ਰਸ਼ੰਸਾ ਨਹੀਂ ਕੀਤੀ ਜਾ ਰਹੀ, ਬਲਕਿ ਇਸ ਦੀ ਆਲੋਚਨਾ ਵੱਡੇ ਪੱਧਰ ਤੇ ਹੋ ਰਹੀ ਹੈ ਕੱਲ ਰਾਤ ਤੋਂ ਜਦੋਂ ਤੋਂ ਇਹ ਜਾਣਕਾਰੀ ਸਾਹਮਣੇ ਆਈ ਹੈ।
ਹੂੰ ਹੂੰ
ਹੁਣ ਐਸਜੀਪੀਸੀ ਦਾ ਇਸ ਦੇ ਉੱਤੇ ਕੀ ਪ੍ਰਤੀਕਰਮ ਰਹਿੰਦਾ ਹੈ ਜਾਂ ਸਰਕਾਰ ਕਿਸ ਤਰੀਕੇ ਦੀ ਕਾਰਵਾਈ ਕਰਦੀ ਹੈ, ਥੋੜੇ ਦਿਨਾਂ ਦੇ ਵਿੱਚ ਸਪਸ਼ਟ ਹੋਏਗਾ। ਪਰ ਸਭ ਤੋਂ ਪਹਿਲਾਂ ਇਹ ਨਜ਼ਰ ਬਣੀ ਹੋਈ ਹੈ ਕਿ pakistan ਦੇ ਵਿੱਚ ਕੀ ਉਸ ਨੂੰ ਰਹਿਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਜਾਂ ਨਹੀਂ।
ਹੂੰ ਹੂੰ
ਜੇਕਰ ਉੱਥੇ ਰਹਿਣ ਦੀ ਇਜਾਜ਼ਤ ਮਿਲਦੀ ਹੈ ਤਾਂ ਫਿਰ ਜਿਹੜਾ ਤੁਹਾਡਾ ਸਵਾਲ ਸੀ ਕਿ ਜਾਸੂਸੀ ਵਾਲਾ ਜਿਹੜਾ ਐਂਗਲ ਹੈ, ਉਸ ਦੇ ਉੱਤੇ ਵੀ ਕੋਈ ਨਾ ਕੋਈ ਵਿਚਾਰ ਚਰਚਾ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੈ।
ਹੂੰ ਜੀ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਸਾਡੀ ਟੀਮ ਦੇ ਵੱਲੋਂ ਐਸਜੀਪੀਸੀ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਅਸੀਂ ਐਸਜੀਪੀਸੀ ਦਾ ਰਿਐਕਸ਼ਨ ਵੀ ਇਸ ਖਬਰ ਤੇ ਲੈ ਸਕੀਏ, ਕਿਉਂਕਿ ਸਿੱਖ ਸ਼ਰਧਾਲੂਆਂ ਦਾ ਜੱਥਾ ਹੈ ਚਾਰ ਤਰੀਕ ਨੂੰ ਰਵਾਨਾ ਹੋਇਆ ਸੀ। ਉਸ ਜੱਥੇ 'ਚ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਗਏ ਸੀ। ਹਾਲਾਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਪਹਿਲਾਂ ਹੀ ਵਾਪਸ ਆ ਗਏ ਸੀ, ਉਸ ਤੋਂ ਬਾਅਦ ਸਿੱਖ ਜੱਥਾ ਵੀ ਵਾਪਸ ਆਇਆ, ਪਰ ਸਰਬਜੀਤ ਕੌਰ ਇਹ ਮਹਿਲਾ ਹੈ ਜੋ ਗਈ ਸੀ ਸਿੱਖ ਜੱਥੇ ਦੇ ਨਾਲ, ਪਰ ਇਹ ਉੱਥੇ ਨੂਰ ਹੁਸੈਨ ਬਣ ਗਈ ਹੈ। ਧਰਮ ਬਦਲ ਕੇ ਇਸਨੇ ਉੱਥੇ ਇੱਕ ਸ਼ਖਸ ਦੇ ਨਾਲ, ਮੁਸਲਮਾਨ ਸ਼ਖਸ ਨਾਲ ਵਿਆਹ ਕਰਵਾ ਲਿਆ। ਤੇ ਪੁਲਿਸ ਆਪਣੇ ਪੱਧਰ ਤੇ ਜਾਂਚ ਪੜਤਾਲ ਕਰ ਰਹੀ ਹੈ। ਦੇਖਣਾ ਹੋਏਗਾ ਕਿ ਕਿੱਥੇ ਤੱਕ ਇਹ ਜਾਂਚ ਪੜਤਾਲ ਕਰਦੀ ਹੈ, ਕਿਉਂਕਿ ਇਹ ਪੂਰਾ ਮਾਮਲਾ ਸੰਜੀਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਪਹਿਲਾਂ ਤੋਂ ਹੀ ਵਿਆਹੀ ਹੋਈ ਸੀ, ਹਾਲਾਂਕਿ ਤਲਾਕਸ਼ੁਦਾ ਸੀ, ਇਸ ਦੇ ਬੇਟੇ ਵੀ ਨੇ। ਬੇਟਿਆਂ ਦਾ ਕਹਿਣਾ ਹੈ ਕਿ ਉਹ ਉਹਨਾਂ ਦੇ ਨਾਲ ਨਹੀਂ ਰਹਿ ਰਹੀ ਸੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ, ਕਿਉਂਕਿ ਪੰਜਾਬ ਯੂਨੀਵਰਸਿਟੀ ਸੈਨੇਟ ਚੋਣਾਂ ਵਿਵਾਦ ਦੇ ਵਿਚਾਲੇ ਮੋਰਚੇ ਨੇ ਇੱਕ ਵੱਡਾ ਐਲਾਨ ਕੀਤਾ ਹੈ। ਮੋਰਚੇ ਦੇ ਵੱਲੋਂ ਪ੍ਰੀਖਿਆਵਾਂ ਦੇ ਬਾਇਕਾਟ ਦਾ ਐਲਾਨ ਕੀਤਾ ਗਿਆ ਹੈ। ਅਠਾਰਾਂ ਨਵੰਬਰ ਤੋਂ ਸ਼ੁਰੂ ਹੋਣ ਵਾਲੀਆਂ ਪ੍ਰੀਖਿਆਵਾਂ ਦਾ ਅਸੀਂ ਬਾਇਕਾਟ ਕਰਾਂਗੇ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਇਸ ਗੱਲ ਦਾ ਜ਼ਿਕਰ ਕੀਤਾ, ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਾ ਹੋਣ ਤੇ ਅਸੀਂ ਬਾਇਕਾਟ ਕਰਾਂਗੇ। ਮੋਰਚੇ ਵੱਲੋਂ ਚੋਣਾਂ ਦੀ ਤਰੀਕਾਂ ਤੇ ਲਿਖਤੀ ਰੂਪ ਦੀ ਐਲਾਨ ਦੀ ਮੰਗ ਕੀਤੀ ਗਈ ਹੈ। ਮੋਰਚੇ ਨੇ ਵੀਹ ਨਵੰਬਰ ਨੂੰ ਵੱਖ-ਵੱਖ ਜਥੇਬੰਦੀਆਂ ਦੀ ਮੀਟਿੰਗ ਵੀ ਸੱਦੀ ਹੈ। ਪਿਛਲੇ ਦਿਨ ਮੋਰਚੇ ਦੀ ਵਾਈਸ ਚਾਂਸਲਰ ਰੇਨੂ ਵਿਗ ਦੇ ਨਾਲ ਮੀਟਿੰਗ ਵੀ ਹੋਈ ਸੀ। ਮੀਟਿੰਗ ਬੇਸਿੱਟਾ ਰਹੀ ਸੀ, ਬੇਨਤੀਜਾ ਰਹੇ ਸੀ। ਵਾਈਸ ਚਾਂਸਲਰ ਨੇ ਜਲਦ ਚੋਣਾਂ ਕਰਵਾਉਣ ਦਾ ਭਰੋਸਾ ਦਿੱਤਾ ਸੀ, ਪਰ ਜਲਦ ਚੋਣਾਂ ਕਰਵਾਉਣ ਵਾਲੀ ਗੱਲ ਤੇ ਵਿਦਿਆਰਥੀ ਅੜੇ ਹੋਏ ਨੇ। ਇਨਫੈਕਟ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਾਨੂੰ ਤਰੀਕਾਂ ਦਾ ਐਲਾਨ ਕਰ ਦਿੱਤਾ ਜਾਏ ਤੇ ਅਸੀਂ ਪੰਜਾਬ ਯੂਨੀਵਰਸਿਟੀ ਸਟੂਡੈਂਟ ਜੋ ਮੋਰਚਾ ਬਚਾਓ ਹੈ ਉਸ ਨੂੰ ਖਤਮ ਕਰ ਦਵਾਂਗੇ। ਤੇ ਪੰਜਾਬ ਯੂਨੀਵਰਸਿਟੀ ਸੈਨੇਟ ਚੋਣਾਂ ਦੇ ਵਿਵਾਦ ਦੇ ਵਿਚਾਲੇ ਇਹ ਵੱਡਾ ਐਲਾਨ ਕੀਤਾ ਗਿਆ ਹੈ ਕਿ ਜੋ ਆਉਣ ਵਾਲਾ ਸਮੈਸਟਰ ਦੀ ਪ੍ਰੀਖਿਆਵਾਂ ਨੇ ਉਸ ਦਾ ਅਸੀਂ ਬਾਇਕਾਟ ਕਰਾਂਗੇ, ਕਿਉਂਕਿ ਡੇਟ ਸ਼ੀਟ ਸਟੂਡੈਂਟਸ ਨੂੰ ਜਾਰੀ ਹੋ ਚੁੱਕੀ ਹੈ। ਅਠਾਰਾਂ ਨਵੰਬਰ ਤੋਂ ਸ਼ੁਰੂ ਹੋਣ ਵਾਲੀਆਂ ਨੇ ਪ੍ਰੀਖਿਆਵਾਂ ਦਾ ਉਹਨਾਂ ਦਾ ਬਾਇਕਾਟ ਅਸੀਂ ਕਰਾਂਗੇ, ਕਿਉਂਕਿ ਸਮੈਸਟਰ ਸਿਸਟਮ ਇੱਥੇ ਹੈ। ਚੋਣਾਂ ਦੀਆਂ ਤਰੀਕਾਂ ਦਾ ਐਲਾਨ ਨਾ ਹੋਣ ਤੇ ਅਸੀਂ ਬਾਇਕਾਟ ਕਰਾਂਗੇ। ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਦਸ ਤਰੀਕ ਦੀਆਂ ਉਹ ਤਸਵੀਰਾਂ ਜਦੋਂ ਕਿ ਇੱਥੇ ਵੱਡਾ ਪ੍ਰਦਰਸ਼ਨ ਸੱਦਿਆ ਗਿਆ ਸੀ, ਪ੍ਰਦਰਸ਼ਨ ਕੀਤਾ ਗਿਆ ਸੀ। ਇਨਫੈਕਟ ਵੱਖ-ਵੱਖ ਜਥੇਬੰਦੀਆਂ ਇੱਥੇ ਪਹੁੰਚੀਆਂ ਸੀ, ਪੁਲਿਸ ਦੇ ਨਾਲ ਝੜਪ ਵੀ ਹੋਈ ਸੀ। ਕਿਸ ਤਰੀਕੇ ਨਾਲ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਹੋ ਗਿਆ ਸੀ, ਹਲਕੇ ਲਾਠੀ ਬਲ ਦਾ ਪ੍ਰਯੋਗ ਵੀ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਗੇਟ ਨੰਬਰ ਇੱਕ ਨੂੰ ਖੋਲ ਦਿੱਤਾ ਗਿਆ ਸੀ। ਵੱਡਾ ਇਕੱਠ ਸਾਨੂੰ ਇੱਥੇ ਦੇਖਣ ਨੂੰ ਮਿਲਿਆ ਸੀ। ਕਿਸਾਨ ਜਥੇਬੰਦੀਆਂ ਨੇ ਭਰਵਾਂ ਹੁੰਗਾਰਾ ਇਸ ਪੂਰੇ ਪ੍ਰਦਰਸ਼ਨ ਨੂੰ ਦਿੱਤਾ ਸੀ। ਪੋਲੀਟੀਕਲ ਲੀਡਰਸ ਵੀ ਇੱਥੇ ਪਹੁੰਚੇ ਸੀ, ਵੱਖ-ਵੱਖ ਹੋਰ ਵੀ ਕਈ ਆਗੂ ਇੱਥੇ ਪਹੁੰਚੇ ਸੀ ਤੇ ਇਸ ਮੋਰਚੇ ਨੂੰ ਵੱਡਾ ਹੁੰਗਾਰਾ ਦਿੱਤਾ ਗਿਆ ਸੀ। ਪਰ ਦੂਸਰੇ ਪਾਸੇ ਵਾਈਸ ਚਾਂਸਲਰ ਜੋ ਰੇਨੂ ਵਿਗ ਨੇ, ਉਹਨਾਂ ਦੇ ਨਾਲ ਮੀਟਿੰਗ ਵੀ ਹੋਈ ਸੀ, ਪਰ ਮੀਟਿੰਗ ਬੇਨਤੀਜਾ ਰਹੀ ਸੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਬਸ ਪੀਯੂ ਸੈਨੇਟ ਚੋਣਾਂ ਦੀ ਤਰੀਕਾਂ ਦਾ ਐਲਾਨ ਕਰ ਦਿੱਤਾ ਜਾਏ। ਤੇ ਪੰਜਾਬ ਯੂਨੀਵਰਸਿਟੀ ਪ੍ਰਦਰਸ਼ਨਕਾਰੀ ਵਿਦਿਆਰਥੀਆਂ ਨੂੰ high court ਨੇ ਹੁਕਮ ਦਿੱਤੇ ਨੇ ਕਿ ਆਪਣੀਆਂ ਕਲਾਸਾਂ 'ਚ ਪਰਤਨ ਵਿਦਿਆਰਥੀ, ਕਿਉਂਕਿ high court 'ਚ ਇੱਕ ਪਟੀਸ਼ਨ ਇਸ ਬਾਬਤ ਦਾਖਲ ਕੀਤੀ ਗਈ ਸੀ। ਪੰਜਾਬ ਹਰਿਆਣਾ high court ਨੇ ਟਿੱਪਣੀ ਕਰਦੇ ਹੋਏ ਕਿਹਾ ਕਿ ਵਿਦਿਆਰਥੀਆਂ ਦਾ ਮੁੱਖ ਉਦੇਸ਼, ਮੁੱਖ ਟੀਚਾ ਸਿੱਖਿਆ ਹਾਸਲ ਕਰਨਾ ਹੈ। ਵਿਦਿਆਰਥੀਆਂ ਨੂੰ ਮਾਪਿਆਂ ਨੇ ਪੜ੍ਹਾਈ ਕਰਨ ਲਈ ਯੂਨੀਵਰਸਿਟੀ ਭੇਜਿਆ ਹੈ। ਚੋਣਾਂ ਕਰਵਾਉਣਾ ਯੂਨੀਵਰਸਿਟੀ ਦਾ ਮੁੱਖ ਉਦੇਸ਼ ਜਾਂ ਵਿਸ਼ਾ ਨਹੀਂ ਹੈ। ਚੋਣਾਂ ਜਲਦ ਕਰਵਾਉਣ ਦੀ ਆਸ ਪ੍ਰਗਟਾਈ ਹੈ ਤੇ ਇਸ high court ਨੇ ਇਸ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਹੈ, ਕਿਉਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਪੰਜਾਬ ਹਰਿਆਣਾ high court 'ਚ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ। high court ਨੇ ਤਲਖ ਟਿੱਪਣੀ ਕੀਤੀ ਹੈ ਕਿ ਆਪੋ ਆਪਣੀਆਂ ਕਲਾਸਿਸ 'ਚ ਵਿਦਿਆਰਥੀ ਪਰਤ ਜਾਣ, ਕਿਉਂਕਿ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਗਾਇਆ ਗਿਆ ਹੈ ਤੇ ਹੁਣ ਤੇ ਇੱਥੋਂ ਤੱਕ ਐਲਾਨ ਕਰ ਦਿੱਤਾ ਗਿਆ ਬਚਾਓ ਮੋਰਚੇ ਦੇ ਵੱਲੋਂ ਕਿ ਜੋ ਸਮੈਸਟਰ ਸਿਸਟਮ ਹੋਣ ਵਾਲਾ ਹੈ, ਜੋ ਸਮੈਸਟਰ ਦੇ ਐਗਜ਼ਾਮਸ ਹੋਣ ਵਾਲੇ ਨੇ, ਉਹਨਾਂ ਦਾ ਵੀ ਅਸੀਂ ਬਾਇਕਾਟ ਕਰਾਂਗੇ। ਪਰ ਦੂਸਰੇ ਪਾਸੇ high court ਸਖਤ ਹੈ ਕਿ ਵਿਦਿਆਰਥੀਆਂ ਦਾ ਮੁੱਖ ਉਦੇਸ਼ ਸਿੱਖਿਆ ਹਾਸਲ ਕਰਨਾ ਹੈ, ਨਾ ਕਿ ਇੱਥੇ ਮੋਰਚੇ ਲਗਾਉਣਾ, ਨਾ ਕਿ ਇੱਥੇ ਚੋਣਾਂ ਕਰਵਾਉਣਾ। ਵਿਦਿਆਰਥੀਆਂ ਨੂੰ ਪੇਰੈਂਟਸ ਨੇ ਪੜ੍ਹਾਈ ਕਰਨ ਲਈ ਯੂਨੀਵਰਸਿਟੀ ਭੇਜਿਆ ਹੈ, ਚੋਣਾਂ ਕਰਵਾਉਣਾ ਯੂਨੀਵਰਸਿਟੀ ਦਾ ਮੁੱਖ ਉਦੇਸ਼ ਜਾਂ ਵਿਸ਼ਾ ਨਹੀਂ ਹੈ। ਤੇ ਇਹ ਪੂਰਾ ਮਾਮਲਾ high court ਗਿਆ ਸੀ, ਪਰ high court ਨੇ ਇਸ ਪਟੀਸ਼ਨ ਨੂੰ ਜੋ ਹੈ ਉਹ ਖਾਰਜ ਕਰ ਦਿੱਤਾ।